ਬਟਾਲਾ ਸਿਵਲ ਹਸਪਤਾਲ ਵਿਖੇ ਮੋਕ ਡਰਿੱਲ ਦਾ ਕੀਤਾ ਗਿਆ ਅਭਿਆਸ। ਇਸ ਮੌਕੇ ਫਾਇਰ ਬ੍ਰਿਗੇਡ, ਡਾਕਟਰ, ਪੁਲਿਸ ਪ੍ਰਸ਼ਾਸਨ, ਆਰਮੀ ਅਤੇ ਸਿਵਲ ਦੀਆਂ ਟੀਮਾਂ ਰਹੀਆਂ ਮੌਜੂਦ। ਇਸ ਅਭਿਆਸ ਦੌਰਾਨ ਪ੍ਰੈਕਟਿਸ ਕਰਕੇ ਦੱਸਿਆ ਗਿਆ ਕਿ ਕਿਵੇਂ ਜੰਗ ਜਾਂ ਫਿਰ ਕੋਈ ਐਮਰਜੈਂਸੀ ਹੋ ਜਾਵੇ ਤਾਂ ਅਸੀਂ ਆਪਣੇ ਆਪ ਨੂੰ ਅਤੇ ਆਸ-ਪਾਸ ਦੇ ਲੋਕਾਂ ਨੂੰ ਕਿਵੇਂ ਸਮਾਨ ਦਾ ਇਸਤੇਮਾਲ ਕਰਦੇ ਹੋਏ ਬਚਾ ਸਕਦੇ ਹਾਂ।
ਕਰਦੇ ਹਾਂ ਕਿ ਕਿਵੇਂ ਉਹਨਾਂ ਨੇ ਖਾਸ ਤੌਰ 'ਤੇ ਜਦ ਕਦੇ ਐਸੇ ਲੜਾਈ ਦਾ ਮੌਕਾ ਆਉਂਦਾ ਹੈ, ਕਿਵੇਂ ਉਹਨਾਂ ਨੇ ਆਪਣੀ ਵੀ ਰੱਖਿਆ ਕਰਨੀ ਹੈ ਤੇ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕੀ ਉਹਨਾਂ ਦੀ ਕਿਵੇਂ ਰੱਖਿਆ ਕਰਨੀ ਹੈ, ਕਿਵੇਂ ਪਬਲਿਕ ਪ੍ਰਾਪਰਟੀ ਦੀ ਰੱਖਿਆ ਕਰਨੀ ਹੈ। ਅੱਜ ਦੀ ਖੜੀ ਖਾਸ ਸਾਡੇ ਕੀ ਮੌਕ ਡਰਿੱਲ ਦੀ ਪ੍ਰੈਕਟਿਸ ਹੋਈ ਹੈ, ਉਹਦੇ ਵਿੱਚ ਬੇਸਿਕਲੀ ਕੈਜੁਅਲਟੀ ਇਵੈਕੂਏਸ਼ਨ, ਵੱਡੇ ਸਕੇਲ ਤੇ ਅਗਰ ਕੈਜੁਅਲਟੀ ਹੋ ਜਾਂਦੀ ਹੈ, ਕਿਵੇਂ ਉਹਨਾਂ ਨੂੰ ਇਵੈਕੂਏਟ ਕਰਨਾ ਹੈ, ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡਿਟ ਹੈਲਪ ਕਰ ਸਕਦੇ ਹੈ, ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ, ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਉਹਨਾਂ ਨੂੰ ਇਹ ਵੀ ਟ੍ਰੇਨਿੰਗ ਦਿੰਦੇ ਆ ਕਿ ਟ੍ਰੈਫਿਕ ਪੁਲਿਸ, ਜਿਹਨਾਂ ਦਾ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਐਸੇ ਟਾਈਮ ਤੇ, ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਕੈਡਿਟਾਂ ਨੂੰ ਅਸੀਂ ਇਹ ਵੀ ਸਿਖਾਈਦਾ ਹੈ ਕਿ ਇਸ ਟਾਈਮ ਤੇ ਕਾਫੀ ਤਰ੍ਹਾਂ ਦੀ ਅਫਵਾਹਾਂ, ਰਿਊਮਰਸ ਲੋਕੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ, ਤਾਂ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈਗੀ।
ਜਿਸ ਤਰੀਕੇ ਨਾਲ ਅੱਜ ਅਭਿਆਸ ਕੀਤਾ ਗਿਆ, ਇਸ ਅਭਿਆਸ ਦੇ ਤੁਸੀਂ ਫਾਇਦੇ ਗਿਣਵਾਏ। ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਡਿਟਸ ਨੇ ਜਾਂ ਸਿਵਲ ਡਿਫੈਂਸ ਆ ਜਾਂ ਫਾਇਰ ਬ੍ਰਿਗੇਡ ਆ, ਕੀ ਲੱਗਦਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ ਮੌਕ ਡਰਿਲ?
ਇਹ ਮੌਕ ਡਰਿਲ ਬੜਾ ਯੂਜ਼ਫੁਲ ਹੈਗਾ ਕਿਉਂਕਿ ਖਾਸ ਤੌਰ 'ਤੇ ਸਾਡੇ ਜਿਹੜੇ ਕੈਡਿਟ ਹੈ, ਸੀਨੀਅਰ ਡਿਵੀਜ਼ਨ ਦੇ, ਸੀਨੀਅਰ ਵਿੰਗ ਦੇ, ਕਾਲਜਾਂ ਦੇ ਬੱਚੇ ਹੈਗੇ ਜਾਂ 11 12 ਦੇ ਬੱਚੇ ਹੈਗੇ, ਉਹਨਾਂ ਨੂੰ ਸਪੈਸ਼ਲੀ ਟ੍ਰੇਨਿੰਗ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ। ਲੇਕਿਨ I will request ਕਿ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਵੀ, ਕਿ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ, ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆ ਕੇ ਨਿਭਾਉਣ ਐਂਡ ਸੁਸਾਇਟੀ ਦੀ ਔਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ, ਕਰਨ।
ਤੁਸੀਂ ਫੌਜ ਦੇ ਆਫੀਸਰ ਹੋ, ਜੋ ਹਾਲਾਤ ਚੱਲਦੇ ਪਏ, ਕਿੰਨਾ ਕੁ ਕੌਨਫੀਡੈਂਸ ਆ ਭਾਰਤੀ ਫੌਜ ਦੇ ਵਿੱਚ?
ਨਹੀਂ, ਸਾਨੂੰ 110% ਕੌਨਫੀਡੈਂਸ ਆ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਹੈ ਐਂਡ ਜਦ ਵੀ ਟਾਈਮ ਆਏਗਾ, ਜਿਹਦਾ ਜੋ ਵੀ ਰੋਲ ਹੈ, ਉਹ ਬੜੀ ਅੱਛੀ ਤਰ੍ਹਾਂ ਕਰੇਗਾ।
ਧੰਨਵਾਦ।
ਨਹੀਂ, ਇਹੋ ਰਾਤ ਨੂੰ ਪ੍ਰੋਬਲਮ।
ਜੀ, ਅੱਜ ਜਿਹੜੀ ਹੈ ਮੌਕ ਡਰਿੱਲ ਆ, ਮਾਨਯੋਗ ਡੀਸੀ ਗੁਰਦਾਸਪੁਰ ਜੀ ਦੇ ਤੇ ਐਸਡੀਐਮ ਬਟਾਲਾ ਜੀ ਦੇ ਹੁਕਮ ਨਾਲ ਇੱਥੇ ਰੱਖੀ ਗਈ ਆ, ਜਿਹਦੇ ਵਿੱਚ ਆਪਾਂ ਤਿੰਨ ਫੋਰਸਿਸ, ਜਿਹੜੀ ਐਨਸੀਸੀ ਕੈਡਿਟ ਆ, ਸਾਡੇ ਸਿਵਲ ਡਿਫੈਂਸ ਆ ਔਰ ਫਾਇਰ ਫਾਈਟਰ ਜਿਹੜੇ ਆ, ਫਾਇਰ ਸੇਫਟੀ ਆ, ਇਹਨਾਂ ਦੇ ਸਾਰੇ ਜਿਹੜੇ ਆ ਕਾਰਕੁਨ, ਇਹਨਾਂ ਨੇ ਇਕੱਠੇ ਆਪਣੀ ਜੁਆਇੰਟ ਕੀਤੀ ਆ ਐਕਸਰਸਾਈਜ਼, ਜਿਹਦੇ ਵਿੱਚ ਆਪਾਂ ਰੈਸਕਿਊ ਦੇ ਅੱਜ ਜਿਹੜੇ ਆ ਉਹ ਗੁਰ ਇੱਕ ਦੂਜੇ ਨਾਲ ਸਾਂਝੇ ਕੀਤੇ ਆ ਵੀ ਕਿਸੇ ਵੀ ਐਮਰਜੈਂਸੀ ਦੌਰਾਨ ਅਗਰ ਕੋਈ ਇੰਜਰਡ ਵਿਅਕਤੀ ਹੁੰਦਾ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਐਮਰਜੈਂਸੀ ਤੱਕਣ ਜਾਂ ਹਸਪੀਟਲਾਈਜੇਸ਼ਨ ਤੱਕਣ ਉਹਨੂੰ ਡ੍ਰੌਪ ਕਰਨਾ।
ਪ੍ਰਿਆ।
ਬੇਟਾ, ਜਿਹੜਾ ਅੱਜ ਸਿਖਾਇਆ ਗਿਆ, ਕੀ ਸਿਖਾਇਆ, ਕਿਸ ਤਰ੍ਹਾਂ ਹੈਗਾ?
ਸਰ, ਸਾਨੂੰ ਅੱਜ ਮੌਕ ਡਰਿੱਲ ਬਾਰੇ ਦੱਸਿਆ ਗਿਆ ਹੈ ਕਿ ਜਿਵੇਂ ਕਦੋਂ ਕੋਈ ਹਵਾਈ ਮਤਲਬ ਹਮਲਾ ਹੁੰਦਾ ਹੈ ਤਾਂ ਆਪਾਂ ਕਿੱਦਾਂ ਆਪਣੇ ਆਪ ਨੂੰ ਬਚਾਉਣਾ ਅਤੇ ਲੋਕਾਂ ਦੀ ਕਿੱਦਾਂ ਹੈਲਪ ਕਰਨੀ ਹੈ। ਅਤੇ ਜਿਵੇਂ ਹਵਾਈ ਫਾਇਰ ਹੋਇਆ ਤਾਂ ਰੈਸਕਿਊ ਟੀਮ ਵਾਂਗ ਆਪਾਂ ਹੈਲਪ ਕਰ ਸਕਦੇ ਹਾਂ, ਜੋ ਫਾਇਰ ਬ੍ਰਿਗੇਡ ਦੀ ਹੈਲਪ ਕਰ ਸਕਦੇ ਹਾਂ। Yes sir.
ਜੀ ਸਰ, ਅੱਜ ਬਾਰੇ ਦੱਸ ਜਿਹੜਾ ਅੱਜ ਜਿਹੜਾ ਇੱਥੇ ਆਏ ਹੋ, ਜਿਹੜੀ ਅਭਿਆਸ ਕਰਾ ਰਹੇ ਹੋ, ਉਹਦੇ ਬਾਰੇ ਦੱਸੋ।
ਅੱਜ ਇੱਥੇ ਜਿਹੜੀ ਰਿਹਰਸਲ ਹੋ ਰਹੀ ਹੈ ਜਾਂ ਮੌਕ ਡਰਿੱਲ ਹੋ ਰਿਹਾ, ਉਹਦਾ ਹੁਕਮਾਂ ਨਾਲ ਹੋ ਰਿਹਾ, ਜੋ ਸਰਕਾਰਾਂ ਦੇ ਹੁਕਮ ਨੇ ਜਾਂ ਐਸਡੀਐਮ ਸਾਹਿਬ ਦੇ ਸਨ, ਉਹਨਾਂ ਦੇ ਮੁਤਾਬਕ ਹੋ ਰਿਹਾ। ਇਹ ਇੱਕ ਇਸ ਤੋਂ ਪਹਿਲਾਂ ਵੀ ਜਿੱਦਾਂ ਹੁਣ ਐਨਸੀਸੀ ਹੈ, ਫਾਇਰ ਬ੍ਰਿਗੇਡ ਨੇ, ਸਿਵਲ ਡਿਫੈਂਸ ਹੈ, ਇਹ ਉਹਨਾਂ ਦਾ ਇੱਕ ਟ੍ਰੇਨਿੰਗ ਦਾ ਹਿੱਸਾ ਵਾ। ਇਹ ਇੱਕ ਰਿਹਰਸਲ ਹੈ ਵੀ ਜੇ ਕਿਸੇ ਸਮੇਂ ਵੀ ਕੋਈ ਐਕਸੀਡੈਂਟ ਕਿਤੇ ਹੁੰਦਾ ਜਾਂ ਕਿਸ ਤਰ੍ਹਾਂ ਵੀ ਹੁੰਦਾ ਜਾਂ ਉੱਥੇ ਸਟ੍ਰੈਚਰ ਨਹੀਂ ਜਾਂ ਹੋਰ ਆਪਣੇ ਕੋਲ ਸੁਵਿਧਾ ਨਹੀਂ ਹੈਗੀਆਂ, ਤੇ ਉਹ ਆਪਾਂ ਆਪਣੇ ਜਿਹੜੇ ਕੰਬਲ, ਖੇਸ ਜੋ ਵੀ ਆਪਾਂ ਨੂੰ ਉਪਲਬਧ ਹੁੰਦਾ, ਜਿੱਦਾਂ ਹੁਣ ਆਪਾਂ ਗਏ ਨੂੰ ਗੋਡੇ ਸੱਟ ਲੱਗਦੀ ਆ, ਇੱਕ ਬੰਦੇ ਨਾਲ ਜਾਂ ਦੋ ਬੰਦੇ ਨਾਲ ਵੀ ਆਪਾਂ ਨੂੰ ਫੜ ਸਕਦੇ ਹਾਂ। ਇਹ ਇੱਕ ਉਹਦਾ ਰਿਹਰਸਲ ਆ, ਉਹਦੀ ਮੌਕ ਡਰਿੱਲ ਸਮਝੋ ਉਹਨੂੰ। ਮੌਕ ਡਰਿੱਲ ਨੂੰ ਸਮਝਦੇ ਹਾਂ ਆਪਾਂ ਵੀ ਪਤਾ ਨਹੀਂ ਕੀ ਹੋ ਗਿਆ, ਕੋਈ ਡਰਨ ਵਾਲੀ ਏਡੀ ਗੱਲ ਨਹੀਂ ਹੁੰਦੀ। ਇਹ ਸਿਰਫ ਪਬਲਿਕ ਦੀ ਜਾਣਕਾਰੀ ਹਿੱਤ ਹੁੰਦਾ ਤੇ ਉਹਨਾਂ ਦੀ ਸੁਵਿਧਾ ਵਾਸਤੇ ਵੀ ਜੇ ਉਹਨਾਂ ਨੂੰ ਕਿਤੇ ਪ੍ਰੋਬਲਮ ਇਹ ਆਉਂਦੀ ਲੱਗਦੀ ਕਿਤੇ, ਤੇ ਉਹਦੇ ਮੁਤਾਬਕ ਉਹ ਉਸ ਬੰਦੇ ਦੀ ਜਾਨ ਬਚਾਈ ਜਾ ਸਕਦੀ।
ਸਰ, ਆਪਣਾ ਨਾਮ ਦੱਸ ਦਿਓ।
My name is Naresh Kapoor.
Sir, ਅੱਜ ਕੀ ਵੇਖਿਆ ਇੱਥੇ?
ਮੈਂ ਸੀਨੀਅਰ ਪੋਸਟ ਵਾਰਡਨ ਹਾਂ ਸਿਵਲ ਡਿਫੈਂਸ 'ਚ। ਸਿਵਲ ਡਿਫੈਂਸ ਦਾ ਮਤਲਬ ਇਹ ਹੈ ਕਿ ਨਾਗਰਿਕ ਸੁਰੱਖਿਆ ਸਮਿਤੀ, ਨਾਗਰਿਕਾਂ ਦੀ, ਜਿਹੜੇ ਸ਼ਹਿਰ ਦੇ ਸਿਟੀਜ਼ਨਸ ਨੇ, ਸਿਵਲ ਡਿਫੈਂਸ ਯਾਨੀ ਕਿ ਸਿਵਲੀਅਨਸ ਦੀ ਡਿਫੈਂਸ ਕਰਨੀ। ਇਹ ਅੱਜ ਦਾ ਜਿਹੜਾ ਮੌਕ ਡਰਿਲ ਚੱਲ ਰਿਹਾ, ਇਹ ਸੈਂਟਰਲ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ, ਪੰਜਾਬ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ, ਸਾਡੇ ਡਿਪਟੀ ਕੰਟਰੋਲਰ ਐਸਡੀਐਮ ਸਾਹਿਬ ਔਰ ਕੰਟਰੋਲਰ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅੱਜ ਦੀ ਇਹ ਮੌਕ ਡਰਿਲ ਹੋ ਰਹੀ ਹੈ। ਇਹ ਲੋਕਾਂ ਦੀ ਜਿੰਨੀ ਜੇ ਇਫ ਮਤਲਬ ਕੋਈ ਵਾਰ ਲੱਗਦੀ ਹੈ ਫਰਜ਼ ਕਰ ਲਓ, ਤੇ ਜਾਂ ਇਹਦੇ ਲਈ ਅੱਜ ਰਾਤ ਨੂੰ ਬਲੈਕ ਆਊਟ ਵੀ ਰੱਖਿਆ ਗਿਆ ਪ੍ਰੋਗਰਾਮ। ਉਹ ਬਲੈਕ ਆਊਟ ਤਾਂ ਰੱਖਿਆ ਜਾਂਦਾ ਕਿ ਜਦੋਂ ਕੋਈ ਏਅਰ ਰੇਡ ਹੁੰਦਾ, ਇਹ ਉਹਦੀ ਪ੍ਰੈਕਟਿਸ ਹੈ, ਉਹਦਾ ਅਭਿਆਸ ਹੈ। ਤੇ ਬਾਕੀ ਜਿਹੜੀ ਏਅਰ ਰੇਡ ਜਦੋਂ ਹੁੰਦੀ ਹੈ, ਉਹ ਕਿਸ ਤਰ੍ਹਾਂ ਮਤਲਬ ਉਹਦੇ ਤੋਂ ਬਚਾਅ ਕਰਨਾ, ਇਹ ਮੋਕ ਡਰਿਲ ਉਹਦਾ ਇੱਕ ਹਿੱਸਾ ਵਾ। ਵੈਸੇ ਤੇ ਅਸੀਂ ਇਹਦੀ ਐਡਵਾਈਜ਼ਰੀ ਜਿੰਨੀਆਂ ਵੀ ਨੇ ਕਿ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ, WhatsApp ਦੇ ਥਰੂ, ਆਪਣੇ WhatsApp groups ਜਿਹੜੇ ਸ਼ਹਿਰ ਦੇ ਬਣੇ ਦੇ ਨੇ ਉਹਨਾਂ ਦੇ ਥਰੂ, ਆਪਣੇ ਸੈਕਟਰ ਵਾਰਡਨਸ, ਪੋਸਟ ਵਾਰਡਨਸ ਔਰ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਆਲਰੇਡੀ ਆਗਾਹ ਕਰ ਦਿੱਤਾ ਗਿਆ ਵਾ ਔਰ ਉਹਦੇ ਵਿੱਚ ਜੋ ਵੀ ਹੋਏਗਾ ਉਹ ਮਤਲਬ ਨਾਗਰਿਕਾਂ ਦੀ ਸੁਰੱਖਿਆ ਲਈ ਹੋਏਗਾ ਸਾਰਾ ਸਿਸਟਮ।